ਸਤਿ ਸ਼੍ਰੀ ਅਕਾਲ ਦਰਸ਼ਕੋ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅੱਜ ਆਪਾਂ ਗੱਲਬਾਤ ਕਰਦੇ ਹਾਂ, ਜਿਹੜੀ ਸਬਜ਼ੀ ਦੇ ਉੱਪਰ ਫੁੱਲ ਆਉਂਦੇ ਆ, ਉਹ ਜੇਕਰ ਸੁੱਕ ਜਾਂਦੇ ਆ ਤਾਂ ਉਹਦੇ ਵਾਸਤੇ ਆਪਾਂ ਕਿਹੜੀ ਟ੍ਰਿਕ, ਕਿਹੜਾ ਫਾਰਮੂਲਾ ਅਪਣਾਈਏ ਤਾਂ ਕਿ ਉਹ ਸਫਲ ਹੋ ਸਕਣ। ਜੇਕਰ ਆਪਣੇ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ ਜਿਹੜੇ ਫਲਦਾਰ ਬੂਟੇ ਆ ਜਾਂ ਸਬਜ਼ੀਆਂ ਲਾਈਆਂ ਹੋਈਆਂ ਤਾਂ ਉਹ ਸਫਲ ਨਹੀਂ ਹੁੰਦੀਆਂ। ਬਾਜ਼ਾਰ ਦੇ ਵਿੱਚੋਂ ਆਪਾਂ ਬੀਜ ਲਿਆ ਕੇ ਲਾ ਲੈਂਦੇ ਆ, ਪੈਸਾ ਵੀ ਖਰਚ ਕੇ ਰੇਹ ਸਪਰੇਅ ਵੀ ਪਾ ਦਿੰਦੇ ਆ, ਪਰ ਉਹ ਸਫਲ ਨਹੀਂ ਹੁੰਦਾ। ਅਜਿਹਾ ਫਾਰਮੂਲਾ ਦੱਸਾਂਗੇ ਜਿਹਦੇ ਅਪਣਾਉਣ ਦੇ ਨਾਲ ਜਿਹੜੀਆਂ ਸਬਜ਼ੀਆਂ ਤੇ ਜਿਹੜੇ ਫਲਦਾਰ ਪੌਦੇ ਆ ਉਹ ਫੁੱਲਾਂ ਤੇ ਫਲਾਂ ਦੇ ਨਾਲ ਭਰ ਜਾਣਗੇ। ਤੇ ਆਜੋ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਆ ਸਬਜ਼ੀ ਬਾਰੇ ਤੇ ਨਾਲ ਹੀ ਉਹ ਫਾਰਮੂਲਾ ਤੁਹਾਨੂੰ ਦੱਸਦੇ ਆ ਵੀ ਉਹਨੂੰ ਆਪਾਂ ਕਿਵੇਂ ਅਪਣਾਉਣਾ ਗਾ। ਹੁਣ ਇਹਦੇ ਵਾਸਤੇ ਜਿਹੜੇ ਮਟੀਰੀਅਲ ਦੀ ਆਪਾਂ ਨੂੰ ਜ਼ਰੂਰਤ ਆ, ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਉਂਦੀ ਆ ਘਰ ਦੇ ਵਿੱਚ ਵਰਤੀ ਹੋਈ ਦੇਸੀ ਚਾਹ ਪੱਤੀ, ਜਿਹੜੀ ਆਪਾਂ ਨਾਰਮਲੀ ਚਾਹ ਕਰਨ ਵਾਸਤੇ ਯੂਜ਼ ਕਰਦੇ ਆ। ਦੋ ਨੰਬਰ ਤੇ ਆਉਂਦੀ ਆ ਪਾਥੀਆਂ ਤੋਂ ਬਣੀ ਹੋਈ ਸਵਾਹ ਤੇ ਤਿੰਨ ਨੰਬਰ ਤੇ ਆਉਂਦੀ ਆ ਜਿਹੜੀ ਆਹ ਦੇਸੀ ਖਲ ਆ। ਆਹ ਬਿਲਕੁਲ ਬਰੀਕ ਆ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਰੀਕ ਦੇਸੀ ਖਲ ਆ ਜਿਹੜੀ ਆਪਾਂ ਡੰਗਰਾਂ ਵਗੈਰਾ ਨੂੰ ਪਾਉਣੇ ਆ। ਇਹਨਾਂ ਤਿੰਨ ਚੀਜ਼ਾਂ ਦੀ ਜ਼ਰੂਰਤ ਆ। ਜਿਹੜੀ ਇਹ ਚਾਹ ਪੱਤੀ ਆ, ਜਦੋਂ ਆਪਾਂ ਚਾਹ ਬਣਾ ਲੈਂਦੇ ਆ, ਜਿਹੜੀ ਵੇਸਟੇਜ ਪਿੱਛੇ ਬਚਦੀ ਆ, ਇਹ ਉਹ ਚਾਹ ਪੱਤੀ ਆ। ਇਹ ਆਪਾਂ ਘਰ ਦੇ ਵਿੱਚ ਵੀ ਜੇਕਰ ਆਪਾਂ ਚਾਹ ਜ਼ਿਆਦਾ ਬਣਾਉਂਦੇ ਆ ਫਿਰ ਤਾਂ ਆਪਣੇ ਘਰ ਦੇ ਵਿੱਚ ਹੀ ਮਿਲ ਜਾਂਦੀ ਆ। ਜੇਕਰ ਆਪਣੇ ਘਰ ਦੇ ਵਿੱਚ ਜਿਹੜੇ ਜੀ ਆ ਉਹ ਘੱਟ, ਆਪਾਂ ਚਾਹ ਘੱਟ ਯੂਜ਼ ਕਰਦੇ ਆ, ਤੇ ਇਹ ਢਾਬਿਆਂ ਵਗੈਰਾ ਤੋਂ ਵੀ ਮਿਲ ਜਾਂਦੀ ਆ। ਜਿੱਥੇ ਮੰਨ ਕੇ ਚੱਲ ਸ਼ਹਿਰਾਂ ਦੇ ਵਿੱਚ ਆਮ ਚਾਹ ਵਾਲੀਆਂ ਦੁਕਾਨਾਂ ਹੁੰਦੀਆਂ, ਉਹਨਾਂ ਨਾਲ ਆਪਾਂ ਕੰਟੈਕਟ ਕਰਕੇ ਇਹ ਲਿਆ ਸਕਦੇ ਆ। ਜਿਹੜੀ ਇਹ ਸਵਾਹ ਤੇ ਬਾਜ਼ਾਰ ਦੇ ਵਿੱਚੋਂ ਵੀ ਮਿਲ ਜਾਂਦੀ ਆ। ਜਿਹੜੀ ਇਹ ਦੇਸੀ ਖਲ ਆ, ਇਹ ਆਪਾਂ ਕੋਹਲੀਆਂ ਤੋਂ ਲਿਆ ਸਕਦੇ ਆ। ਹੁਣ ਇਹਨੂੰ ਆਪਾਂ ਯੂਜ਼ ਕਰਨ ਦੀ ਜਿਹੜੀ ਟ੍ਰਿਕ ਆ ਉਹ ਆਪਾਂ ਤੁਹਾਨੂੰ ਦੱਸਦੇ ਆ ਵੀ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਇਹ ਪਾਉਣੀ ਕਿਵੇਂ ਆ। ਇਹਨਾਂ ਨੂੰ ਮਿਕਸ ਕਰਨ ਦਾ ਇਹੀ ਤਰੀਕਾ, ਜੇਕਰ ਆਪਣੇ ਜਿਹੜੇ ਪੌਦੇ ਆ ਉਹ ਅੱਠ ਤੋਂ ਲੈ ਕੇ ਦਸ ਆ ਤਾਂ ਉਹਨਾਂ ਵਾਸਤੇ ਜਿਹੜੀ ਇੰਨੀ ਸਵਾਹ ਉਹ ਬਹੁਤ ਆ। ਉਹਦੇ ਵਿੱਚ ਕੀ ਆ, ਚਾਹ ਪੱਤੀ ਦਾ ਇੱਕ ਕੌਲਾ ਪਾ ਲੈਣਾ, ਜਿੰਨੀ ਕੁ ਚਾਹ ਪੱਤੀ ਹੈਗੀ ਆਪਣੇ ਕੋਲੇ ਉਨੀ ਚਾਹ ਪੱਤੀ ਪਾ ਲੈਣੀ ਤੇ ਦੋ ਮੁੱਠੀਆਂ ਪਾ ਲੈਣੀਆਂ ਦੇਸੀ ਖਲ ਦੀਆਂ, ਦੋ ਮੁੱਠੀਆਂ ਬਹੁਤ ਆ। ਇਹਨਾਂ ਨੂੰ ਸਾਰਿਆਂ ਨੂੰ ਐਂ ਮਿਕਸ ਕਰ ਲੈਣਾ। ਇਹਨੂੰ ਮਿਕਸ ਕਰਨ ਤੋਂ ਬਾਅਦ ਆਜੋ ਆਪਾਂ ਜੜ੍ਹਾਂ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਪਾਉਣੀ ਕਿਹੜੇ ਹਿਸਾਬ ਨਾਲ ਆ।
ਤਿੰਨੇ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਹੁਣ ਵਾਰੀ ਆਉਂਦੀ ਆ ਪੌਦੇ ਦੀਆਂ ਜੜ੍ਹਾਂ ਦੇ ਵਿੱਚ ਖਾਦ ਨੂੰ ਪਾਉਣ ਦੀ। ਜਿਹੜੀ ਪੌਦੇ ਦੀ ਸਾਹਮਣੇ ਤੁਸੀਂ ਜੜ੍ਹ ਦੇਖ ਸਕਦੇ ਹੋ, ਇਹ ਚੰਗੀ ਤਰ੍ਹਾਂ ਗਡਾਈ ਕੀਤੀ ਹੋਣੀ ਚਾਹੀਦੀ ਆ ਅਤੇ ਜਿਹੜੀ ਮਿੱਟੀ ਆ ਉਹ ਬਿਲਕੁਲ ਭੁਰਭੁਰੀ ਹੋਣੀ ਚਾਹੀਦੀ ਆ। ਜਦੋਂ ਇਹ ਖਾਦ ਆਪਾਂ ਪੌਦੇ ਦੀਆਂ ਜੜ੍ਹਾਂ ਦੇ ਵਿੱਚ ਪਾ ਦਿੰਦੇ ਹਾਂ ਤਾਂ ਪੌਦੇ ਨੂੰ ਆਇਰਨ, ਕੈਲਸ਼ੀਅਮ ਅਤੇ ਪੋਟਾਸ਼ ਕਿਸੇ ਤੱਤ ਦੀ ਕਮੀ ਨਹੀਂ ਆਊਗੀ। ਜਿੰਨੇ ਵੀ ਤੱਤ ਪੌਦੇ ਨੂੰ ਚਾਹੀਦੇ ਆ ਉਹ ਸਾਰੇ ਇਸ ਖਾਦ ਦੇ ਵਿੱਚ ਮਿਲ ਜਾਣਗੇ ਅਤੇ ਪੌਦੇ ਨੂੰ ਕਿਸੇ ਵੀ ਪ੍ਰਕਾਰ ਦੀ ਚਲੋ ਬਿਮਾਰੀ ਨਹੀਂ ਲੱਗੂਗੀ ਅਤੇ ਨਾ ਹੀ ਫਲ ਚੱਕਣ ਦੇ ਵਿੱਚ ਉਹਨੂੰ ਕੋਈ ਦਿੱਕਤ ਹੋਊਗੀ। ਪੌਦਾ ਬਿਲਕੁਲ ਰਿਸ਼ਟ ਪੁਸ਼ਟ ਰਹੂਗਾ। ਇਹ ਜਿਹੜਾ ਖਾਦ ਆ ਉਹ ਕਿਸੇ ਵੀ ਫਲਦਾਰ ਪੌਦੇ ਦੇ ਵਿੱਚ ਪਾ ਸਕਦੇ ਹਾਂ, ਕਿਸੇ ਵੀ ਫੁੱਲ ਵਾਲੇ ਪੌਦੇ ਦੇ ਵਿੱਚ ਪਾ ਸਕਦੇ ਹਾਂ, ਕਿਸੇ ਵੀ ਬੇਲ ਦੇ ਵਿੱਚ ਪਾ ਸਕਦੇ। ਇਹ ਨਹੀਂ ਵੀ ਆਪਾਂ ਇੱਕ ਹੀ ਸਬਜ਼ੀ ਦੇ ਵਿੱਚ ਪਾਉਣਾ, ਸਾਰੇ ਤਰ੍ਹਾਂ ਦੀ ਸਬਜ਼ੀ, ਸਾਰੇ ਤਰ੍ਹਾਂ ਦੇ ਜਿਹੜੇ ਫਲ ਆ ਉਹ ਉਹਨਾਂ ਦੇ ਵਿੱਚ ਆਪਾਂ ਇਹ ਖਾਦ ਨੂੰ ਪਾ ਸਕਦੇ ਹਾਂ। ਬਸ ਪਾਉਣ ਦਾ ਸਾਨੂੰ ਜਿਹੜਾ ਤਰੀਕਾ ਉਹ ਆਉਣਾ ਚਾਹੀਦਾ ਵੀ ਪਾਉਣ ਦਾ ਤਰੀਕਾ ਬਿਲਕੁਲ ਦਰੁਸਤ ਹੋਵੇ ਆਪਣਾ।
ਖਾਦ ਨੂੰ ਬਣਾਉਣ ਦਾ, ਪੌਦੇ ਦੇ ਵਿੱਚ ਪਾਉਣ ਦਾ ਅਤੇ ਇਹ ਜਿਹੜੀ ਖਾਦ ਆ ਪੌਦੇ ਦੇ ਕਿਹੜੇ ਕਿਹੜੇ ਤੱਤ ਪੂਰੇ ਕਰਦੀ ਆ, ਉਹ ਸਾਰਾ ਜਿਹੜਾ ਪ੍ਰੋਸੈਸ ਆ ਉਹ ਦੋ ਤਿੰਨ ਮਿੰਟਾਂ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਤਾ। ਇਹ ਬਿਲਕੁਲ ਅਪਣਾਇਆ ਹੋਇਆ ਫਾਰਮੂਲਾ ਗਾ, ਤੁਸੀਂ ਵੀ ਆਪਣੇ ਪੌਦਿਆਂ ਦੇ ਉੱਪਰ ਜ਼ਰੂਰ ਅਪਣਾਓ, ਬਹੁਤ ਕਾਮਯਾਬ ਟ੍ਰਿਕ ਆ ਇਹ। ਜੇਕਰ ਜਿਹੜੀ ਵੀਡੀਓ ਆ ਤੁਹਾਨੂੰ ਚੰਗੀ ਲੱਗਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।